ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਤੁਸੀਂ ਸਾਰੇ। ਕੱਲ੍ਹ ਦਰਸ਼ਨ ਦੀਦਾਰੇ ਕੀਤੇ ਤੁਸੀਂ ਗੁਰਦੁਆਰਾ ਸ੍ਰੀ ਨਾਨਕ ਮੱਤਾ ਸਾਹਿਬ ਦੇ। ਆਓ ਅੱਜ ਅਸੀਂ ਰੀਠਾ ਸਾਹਿਬ ਨੂੰ ਚਾਲੇ ਪਾਏ ਆ। ਆਓ ਤੁਹਾਨੂੰ ਗੁਰਦੁਆਰਾ ਸ੍ਰੀ ਰੀਠਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਵਾਈਏ। ਇਹ ਰਸਤੇ ਅੰਦਰ ਜਾਂਦੇ ਅਸੀਂ ਰੁਕ ਰੁਕ ਕੇ, ਕਿਉਂਕਿ 250 ਕਿਲੋਮੀਟਰ ਚੜ੍ਹਾਈ ਹੈ ਪਹਾੜੀ ਦੇ ਵਿੱਚ, ਅਸੀਂ ਇੱਦਾਂ ਰੁਕ ਰੁਕ ਕੇ ਚਾਲੇ ਪਾਏ ਆ। ਹੁਣ ਅਸੀਂ ਰੀਠਾ ਸਾਹਿਬ ਵਿਖੇ ਪਹੁੰਚੇ ਹਾਂ। ਆਹ ਗੁਰਦੁਆਰਾ ਰੀਠਾ ਸਾਹਿਬ ਆ, ਦਰਸ਼ਨ ਦੀਦਾਰੇ ਕਰੋ। ਅੰਦਰ ਦੀ ਵੀਡੀਓ ਗਿਆਨੀ ਗੁਰਪ੍ਰੀਤ ਸਿੰਘ ਜੀ ਪਾਵਨ ਪਵਿੱਤਰ ਮਹਾਂਵਾਕ ਲਏ ਗੁਰਬਾਣੀ ਜੀ ਦੇ ਹੁਕਮਨਾਮਾ ਸਾਹਿਬ। ਤੇ ਇੱਦਾਂ ਬੜਾ ਆਨੰਦ ਆਇਆ ਰੀਠਾ ਸਾਹਿਬ ਵਿਖੇ ਵੀ, ਤੇ ਸਾਹਿਬਾਂ ਨੇ ਕਿਰਪਾ ਕੀਤੀ। ਇਹ ਅੰਦਰ ਦਾ ਵਿਊ ਆ ਦਰਬਾਰ ਸਾਹਿਬ ਜੀ ਦਾ, ਜਿਹਦੇ ਆਪ ਜੀ ਦਰਸ਼ਨ ਦੀਦਾਰੇ ਕਰ ਰਹੇ ਹੋ। ਫਿਰ ਇੱਦਾਂ ਸੰਗਤਾਂ ਨੇ ਅਸੀਂ ਫੋਟੋਆਂ ਖਿਚਾਈਆਂ ਮਹਾਰਾਜ ਦੇ ਨਾਲ ਰੀਠਾ ਸਾਹਿਬ ਗੁਰਦੁਆਰਾ ਸਾਹਿਬ ਦੇ। ਅਸੀਸ ਬਾਹਰ ਭੱਜਿਆ ਜੀ, ਹੈਲੀਕਾਪਟਰ ਜਹਾਜ਼ ਆਇਆ ਸੀਗਾ ਉੱਤੇ ਦੇਖਣ ਵਾਸਤੇ, ਤੇ ਇੱਦਾਂ ਜਹਾਜ਼ ਦੇਖਦੀ ਦੇਖਦੀ ਬਾਹਰ ਆਈ ਹੈਗੀ, ਤੇ ਨਾਲ ਹੀ ਫਿਰ ਅਸੀਂ ਵੀ ਚਾਲਾ ਪਾ ਦਿੱਤਾ। ਕੜਾਹ ਪ੍ਰਸਾਦ ਦੀ ਦੇਗ ਲਈ ਅਸੀਂ। ਦੇਗ ਲੈਣ ਉਪਰੰਤ ਬਾਹਰ ਜੋ ਨਦੀ ਜਾਂਦੀ ਹੈ ਨਾਲ, ਉਹ ਨਦੀ 'ਤੇ ਦਰਸ਼ਨ ਦੀਦਾਰੇ ਕਰਨ ਵਾਸਤੇ ਅਸੀਂ ਇੱਧਰ ਨਦੀ ਵੱਲ ਚਾਲੇ ਪਾਏ। ਇੱਥੇ ਆਏ, ਦੇਖਿਆ ਇੱਕ ਕੋਈ ਗੱਡੀ ਧੋਈ ਜਾਂਦਾ ਨਦੀ 'ਤੇ। ਪਾਣੀ ਥੋੜ੍ਹਾ ਸੀਗਾ, ਇਸ ਕਰਕੇ ਬੱਚੇ ਨੂੰ ਨਾਲ ਲੈ ਕੇ ਉੱਦਾਂ ਹੀ ਬਸ ਥੋੜ੍ਹਾ ਜਿਹਾ ਅੱਗੇ ਜਾ ਕੇ ਵੀਡੀਓ ਦੇ ਚੱਕਰ ਦੇ ਵਿੱਚ ਤੇ ਇੱਦਾਂ ਵੀਡੀਓ ਬਣਾਉਂਦੇ ਸੀਗੇ। ਅੱਗੇ ਗਏ ਥੋੜ੍ਹਾ ਜਿਹਾ, ਫਿਰ ਜਦੋਂ ਵਾਪਸ ਆਏ ਤੇ ਵਾਪਸ ਆਉਂਦਿਆਂ ਗਿਆਨੀ ਗੁਰਪ੍ਰੀਤ ਸਿੰਘ ਜੀ ਤੇ ਦਾਸ ਇੱਦਾਂ ਲਈ ਆਉਂਦੇ ਸੀਗੇ। ਨਵਾਬ ਕੌਰ ਮੇਰੇ ਕੋਲੇ ਸੀਗੀ, ਛੋਟੀ ਗੁੱਡੀਆ, ਤੇ ਆਉਂਦਿਆਂ ਆਉਂਦਿਆਂ ਨਾ ਤੇ ਬਸ ਪਾਣੀ ਥੋੜ੍ਹੇ ਕਰਕੇ ਸੀ ਤੇ ਇੱਦਾਂ ਪਾਣੀ ਦੇ ਵਿੱਚ ਅਸੀਂ ਡਿੱਗ ਪਏ। ਤੇ ਡਿੱਗਣ ਤੋਂ ਬਾਅਦ ਪਾਣੀ ਥੋੜ੍ਹਾ ਸੀਗਾ, ਇਸ ਕਰਕੇ ਬੱਚੇ ਨੂੰ ਲੈ ਕੇ ਚਲੇ ਗਏ। ਨਹੀਂ, ਇੱਦਾਂ ਦੀ ਗਲਤੀ ਨਹੀਂ ਸੀ ਕਰਨੀ ਬੱਚੇ ਨੂੰ ਲਿਜਾਣ ਦੀ। ਫਿਰ ਬਾਹਰ ਨਿਕਲ ਕੇ ਆਏ, ਚੋਲਾ ਸਾਰਾ ਗਿੱਲਾ ਹੋ ਗਿਆ। ਫਿਰ ਮੈਂ ਆਖਿਆ ਗਿੱਲੇ ਤਾਂ ਹੋਈ ਆ, ਹੁਣ ਨਜ਼ਾਰੇ ਲਈਏ। ਤੇ ਫਿਰ ਬੈਠ ਕੇ ਅਸੀਂ ਸਾਰਿਆਂ ਨੇ ਇੱਥੇ ਫੋਟੋਆਂ ਕਰਵਾਈਆਂ, ਅਸੀਸ ਕੌਰ ਨੇ ਵੀ। ਤੇ ਇੱਦਾਂ ਸਾਰੇ ਫੋਟੋਆਂ ਕਰਾਉਂਦੇ, ਅੰਮ੍ਰਿਤ ਕੌਰ, ਹਰਜੋਤ ਕੌਰ, ਇਹ ਗਿਆਨੀ ਗੁਰਪ੍ਰੀਤ ਸਿੰਘ ਜੀ ਦੀ ਫੈਮਿਲੀ ਹੈ, ਨਾਲ ਵਿਦਿਆਰਥੀ। ਇੱਦਾਂ ਸਾਰੇ ਅਸੀਂ ਇਸ ਨਦੀ 'ਤੇ ਫੋਟੋਆਂ ਕਰਾਉਣ ਤੋਂ ਬਾਅਦ ਇੱਦਾਂ ਫਿਰ ਇਹ ਪਰਿਵਾਰ ਆਪਣਾ ਜੀ ਸਿੰਘਣੀ ਨਾਲ ਫੋਟੋਆਂ ਕਰਵਾਈਆਂ ਸੀ ਨਦੀ ਦੇ ਕਿਨਾਰੇ। ਤੇ ਸੰਗਤ ਜੀ, ਬਹੁਤ ਜ਼ਿਆਦਾ ਆਨੰਦ ਆਇਆ। ਫਿਰ ਵਾਪਸੀ ਚਾਲੇ ਪਾਏ। ਇੱਦਾਂ ਹੀ ਧਾਰਨਾ ਪੜ੍ਹਦੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਅਸੀਂ ਵਾਪਸ ਪੰਜਾਬ ਨੂੰ ਚਾਲੇ ਪਾਏ ਆ। ਬਣੇ ਰਿਹਾ ਕਰੋ ਸਾਡੇ ਬਲੌਗ ਦੇ ਨਾਲ ਜੀ, ਨਵੇਂ ਨਵੇਂ ਬਲੌਗ ਦੇਖਣ ਲਈ, ਗੁਰੂ ਘਰਾਂ ਦੇ ਦਰਸ਼ਨ ਕਰਾਉਣ ਵਾਸਤੇ। ਹਾਂਜੀ ਸੰਗਤ ਜੀਓ, ਇਤਿਹਾਸਕ ਗੁਰਦੁਆਰਾ ਸਾਹਿਬਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਪਣੇ Gurbani Rabta YouTube channel ਨੂੰ ਸਬਸਕ੍ਰਾਈਬਰ ਕਰ ਲਓ ਤੇ ਬਲੌਗ ਚੰਗਾ ਲੱਗਿਆ ਤਾਂ ਅੱਗੇ ਸ਼ੇਅਰ ਕਰ ਦਿਆ ਕਰੋ। ਇਤਿਹਾਸ ਤੋਂ ਸਾਰੇ ਜਣੇ ਜਾਣੂ ਹੋਵੋ। ਸੋ ਆਸ ਕਰਦੇ ਹਾਂ ਬਲੌਗ ਚੰਗਾ ਲੱਗਾ ਹੋਵੇਗਾ। ਅੱਗੇ ਜਿਵੇਂ ਮਾਰ ਨੂੰ ਪਾਇਆ, ਆਪਾਂ ਇਸੇ ਹੀ ਇਤਿਹਾਸਕ ਗੁਰਦੁਆਰੇ ਸਾਹਿਬਾਂ ਦੇ ਵੀਡੀਓਸ ਬਣਾ ਕੇ ਆਪ ਜੀ ਤਾਈਂ ਪਹੁੰਚਾਇਆ ਕਰਾਂਗੇ। ਸੋ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।